ਸਰ, ਇਕਜੁੱਟਤਾ ਦੀ ਗੱਲ ਕਰੀ ਹੈ, ਬਾਈ ਦੇ ਕਰੀਬ ਕੌਂਸਲਰ ਹੈ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਹੈ, ਉਹ ਕਾਂਗਰਸ ਛੱਡ ਚੁੱਕੇ ਹੈ, ਕਿੰਨਾ ਕੁ ਨੁਕਸਾਨ ਹੋਵੇਗਾ ਉਹਦਾ?
ਮੈਨੂੰ ਨਹੀਂ ਲੱਗਦਾ ਕੋਈ ਇਹ ਤੁਹਾਡੇ ਕੋਲ ਸ਼ਾਇਦ ਬਾਈ ਕਾਉਂਸਲਰ ਵਾਲੀ ਗੱਲ ਤਾਂ ਨਹੀਂ ਹੈ। ਪਰਸੋਂ ਗਿਆਰਾਂ ਕਾਉਂਸਲਰ ਜਿਹੜੇ ਪਹਿਲਾਂ ਬਾਕੀ ਵੱਡੇ ਧੜੇ ਦੇ ਨਾਲ ਨਾਰਾਜ਼ ਸੀਗੇ, ਉਹ ਗਿਆਰਾਂ ਕਾਉਂਸਲਰ ਸਹਿਬਾਨ ਮੇਰੇ ਨਾਲ ਸਾਰੀ ਕਾਉਂਸਲਰਾਂ ਦੀ ਮੀਟਿੰਗ ਦੇ ਵਿੱਚ ਗਏ ਔਰ ਉਹ ਸਾਰੇ ਲੋਕਾਂ ਨੇ ਇਕੱਠੇ ਸਾਂਝੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਵਾਸਤੇ ਕੰਮ ਕਰਨ ਦਾ ਫੈਸਲਾ ਕੀਤਾ।
ਨਸ਼ੇ ਲੈ ਕੇ ਕੀ ਕਰ ਰਹੇ ਹੋ?
ਸਰ, ਇਕਜੁੱਟਤਾ ਦੀ ਗੱਲ ਕਰੀ ਹੈ, ਬਾਈ ਦੇ ਕਰੀਬ ਕੌਂਸਲਰ ਹੈ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਹੈ, ਉਹ ਕਾਂਗਰਸ ਛੱਡ ਚੁੱਕੇ ਹੈ, ਕਿੰਨਾ ਕੁ ਨੁਕਸਾਨ ਹੋਵੇਗਾ ਉਹਦਾ?
ਮੈਨੂੰ ਨਹੀਂ ਲੱਗਦਾ ਕੋਈ ਇਹ ਤੁਹਾਡੇ ਕੋਲ ਸ਼ਾਇਦ ਬਾਈ ਕਾਉਂਸਲਰ ਵਾਲੀ ਗੱਲ ਤਾਂ ਨਹੀਂ ਹੈ। ਪਰਸੋਂ ਗਿਆਰਾਂ ਕਾਉਂਸਲਰ ਜਿਹੜੇ ਪਹਿਲਾਂ ਬਾਕੀ ਵੱਡੇ ਧੜੇ ਦੇ ਨਾਲ ਨਾਰਾਜ਼ ਸੀਗੇ, ਉਹ ਗਿਆਰਾਂ ਕਾਉਂਸਲਰ ਸਹਿਬਾਨ ਮੇਰੇ ਨਾਲ ਸਾਰੀ ਕਾਉਂਸਲਰਾਂ ਦੀ ਮੀਟਿੰਗ ਦੇ ਵਿੱਚ ਗਏ ਔਰ ਉਹ ਸਾਰੇ ਲੋਕਾਂ ਨੇ ਇਕੱਠੇ ਸਾਂਝੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਵਾਸਤੇ ਕੰਮ ਕਰਨ ਦਾ ਫੈਸਲਾ ਕੀਤਾ।
ਨਸ਼ੇ ਲੈ ਕੇ ਕੀ ਕਰ ਰਹੇ ਹੋ?
ਸਰ, ਇਕਜੁੱਟਤਾ ਦੀ ਗੱਲ ਕਰੀ ਹੈ, ਬਾਈ ਦੇ ਕਰੀਬ ਕੌਂਸਲਰ ਹੈ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਹੈ, ਉਹ ਕਾਂਗਰਸ ਛੱਡ ਚੁੱਕੇ ਹੈ, ਕਿੰਨਾ ਕੁ ਨੁਕਸਾਨ ਹੋਵੇਗਾ ਉਹਦਾ?
ਮੈਨੂੰ ਨਹੀਂ ਲੱਗਦਾ ਕੋਈ ਇਹ ਤੁਹਾਡੇ ਕੋਲ ਸ਼ਾਇਦ ਬਾਈ ਕਾਉਂਸਲਰ ਵਾਲੀ ਗੱਲ ਤਾਂ ਨਹੀਂ ਹੈ। ਪਰਸੋਂ ਗਿਆਰਾਂ ਕਾਉਂਸਲਰ ਜਿਹੜੇ ਪਹਿਲਾਂ ਬਾਕੀ ਵੱਡੇ ਧੜੇ ਦੇ ਨਾਲ ਨਾਰਾਜ਼ ਸੀਗੇ, ਉਹ ਗਿਆਰਾਂ ਕਾਉਂਸਲਰ ਸਹਿਬਾਨ ਮੇਰੇ ਨਾਲ ਸਾਰੀ ਕਾਉਂਸਲਰਾਂ ਦੀ ਮੀਟਿੰਗ ਦੇ ਵਿੱਚ ਗਏ ਔਰ ਉਹ ਸਾਰੇ ਲੋਕਾਂ ਨੇ ਇਕੱਠੇ ਸਾਂਝੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਵਾਸਤੇ ਕੰਮ ਕਰਨ ਦਾ ਫੈਸਲਾ ਕੀਤਾ।
ਨਸ਼ੇ ਲੈ ਕੇ ਕੀ ਕਰ ਰਹੇ ਹੋ?